ਦੋਸਤੋ ਦੇਖੋ ਭਾਈ ਚਲਾਉਂਦੇ ਆ।
ਬਾਹਰ ਨਾ ਕੱਢੀ ਬਸ।
ਪਾਪਾ ਜੀ, ਹੈਲੋ ਦੋਸਤੋ, ਹੈਲੋ ਦੋਸਤੋ,
ਹੈਲੋ। ਮਗਰ ਤੇ ਕਾਲੇ ਹੋ ਗਏ
ਜਾ ਰਹੇ ਆ।
ਜਾ ਰਹੇ ਆ ਜੀ ਆਪਾਂ ਗੋਬਿੰਦ ਧਾਮ।
ਗੋਬਿੰਦ ਧਾਮ ਚੜ੍ਹ ਰਹੇ ਗੱਡੀ।
ਠੀਕ ਹੈ ਜੀ, ਉਹ ਚੜ ਗਈ ਚੜਾਈ।
ਇੱਕ ਉੱਥੇ ਬਣਾ ਦੇ ਹਾਈਪਰ ਲਿੰਕ ਬਾਕੀ।
ਭਾਈ ਦੇ ਐਨਕਾਂ ਲਾਈਆਂ ਨਹੀਂ ਸੀ ਆਪਾਂ। ਓ ਯਾਦੋ, ਓ ਯਾਦੋ ਕਰੀ ਜਾਂਦਾ ਵਾ। ਯਾਦੋ ਨੇ ਨਿੱਕਰ ਵਾਲੀ ਆ।
ਖਲੋਤੀ ਆ ਰੰਗ
ਆ ਆ ਆ ਆ ਰੰਗ ਆ।
ਇਹ ਜਾ ਰਿਹਾ ਵੇਖੋ।
ਬਾਬਾ ਜੀ, ਓ ਯਾਦੋ, ਓ ਯਾਦੋ, ਆ ਕੌਣ ਆ? ਸਾਜਨ।
ਕੌਣ ਹੈ?
ਸਾਜਨ।
ਸਾਜਨ ਕਹੀ ਜਾਂਦਾ।
ਓ ਤੂੰ ਕਹਿਤਾ ਵਾ, ਤੇਰੀ ਰਿਕਾਰਡਿੰਗ ਹੋਈ ਵੀਰ। ਓ ਕੀ ਹਾਲ ਫਿਰ ਤੇਰੇ? ਪਰੇ ਹੋ ਥੋੜਾ ਜਿਹਾ।
ਉਹਨੇ ਤੇਰੇ ਝੱਕ ਮਾਰ ਲੈਣਾ ਹੀ ਹੋ ਜਿੱਦਾਂ ਕਾਂਡਿਆਂ ਗਾੜੀ।
ਆ ਵੇਖੋ ਭਾਜੀ, ਉਹ ਝਰਨਾ ਵਗ ਰਿਹਾ। ਆਹਾ ਹਾ ਹਾ।
ਜਿਹੜੇ ਹੋ ਗਏ ਉਹਨਾਂ ਨੂੰ ਸਾਰਿਆਂ ਨੂੰ ਪਤਾ।
ਤੇ ਆਪਣਾ ਮੋਡ ਚੇਂਜ ਕਰ ਲਈਏ। ਹਾਂਜੀ ਹਾਂਜੀ, ਖੱਚਰਾਂ ਨਹੀਂ ਕਰਾਈਆਂ ਭਾਈ? ਖੱਚਰਾਂ ਮਹਿੰਗੀਆਂ ਹੀ ਜ਼ਿਆਦੀਆਂ।
ਖੱਚਰਾਂ ਹੋਵੇ।
ਹੈ।
ਹੋਵੇ ਖੱਚਰਾਂ।
ਇੱਕ ਖੱਚਰ।
ਇੱਕ ਗਾੜੀ ਆ।
ਪਾਪਾ ਜੀ ਪੂਰਾ ਪੈਪ ਨੂੰ ਹੱਥ ਪਾ ਕੇ ਚੜ ਰਹੇ ਆ।
ਹੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਕੱਲ ਦੇ govindghat ਆ ਗਏ ਆ ਤੇ ਅੱਜ govindghat ਤੋਂ ਚਾਲੇ ਪਾਤੇ ਸੰਗਤਾਂ ਨੇ ਤੇ ਅਸੀਂ ਹੁਣ ਚੱਲੇ ਆ ਗੋਬਿੰਦ ਧਾਮ। ਅੱਜ ਦੇ ਟਰੈਕ ਦੇ ਵਿੱਚ ਤੁਹਾਨੂੰ ਸਾਰਾ ਦੱਸਾਂਗੇ ਕੀ ਹਿਸਾਬ ਦਾ, ਕੀ ਪ੍ਰੋਬਲਮ ਆਈਆਂ ਵਾ ਆਪਾਂ ਨੂੰ, ਕਿੰਨੀ ਕੁ ਚੜ੍ਹਾਈ ਪੈਣ ਡਈ ਆ।
ਤੇ ਆਪਾਂ ਨੂੰ ਇੱਥੇ ਗੱਡੀ ਵਾਲਾ ਰਾਹ ਦੇ ਵਿੱਚ ਹੀ ਛੱਡ ਗਿਆ ਮਾਸੜ ਜੀ, ਰਾਹ ਦੇ ਵਿੱਚ ਹੀ ਗੱਡੀ ਵਾਲਾ ਛੱਡ ਗਿਆ ਕਿ ਕੀ ਉਹ
ਰਾਹ ਹੀ ਛੱਡ ਗਿਆ ਕਿ।
ਪੈਸੇ ਤਾਂ ਆਪਾਂ ਪੂਰੇ ਦਿੱਤੇ।
ਪੈਸੇ ਪੂਰੇ ਤੇ ਵੱਧ ਲਏ ਸਗੋਂ 50 ਰੁਪਏ ਉਹਨੇ।
5 ਰੁਪਏ ਵੱਧ ਲੈ ਗਿਆ ਸਾਡੇ ਕੋਲ।
ਚਲੋ।
ਤੇ ਹੁਣ ਆਪਾਂ ਕੱਲੇ ਕੱਲੇ ਦੀ ਰਾਏ ਵੇ ਪੁੱਛਦੇ ਆਂ ਵੀ ਕਿੱਦਾਂ ਦੀ ਕਿੱਦਾਂ।
ਕੱਲ ਦਾ
ਬਾਬਾ ਜੀ ਦੱਸੋ ਜੀ।
ਕੱਲ ਦਾ ਉੱਥੇ ਥੋੜੀ ਜਿਹੀ ਪ੍ਰੋਬਲਮ ਆਈ।
ਹਾਂਜੀ, ਆਪਣੇ ਕੋਲ ਇੱਕ ਬੰਦਾ ਪਿੱਛੇ ਵੀ ਹੈਗਾ ਵਾ।
ਵਰਦੀ।
ਮਾਸਟਰ ਜੀ ਦੀ ਉਹ ਕਹਿਣ ਦੇ, ਉਹ ਸਾਰੀ ਡਿਟੇਲ ਦੇਣਗੇ।
ਹਾਂਜੀ ਸਰ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਗੁੱਡ ਗੁੱਡ। ਵਾਹ ਵਾਹ, ਵਾਲਾ ਕੰਮ ਕਰ।
ਇਹ ਕੱਟਦੀ ਨਾ ਭਾਜੀ।
ਕਿਹੜਾ ਕੰਮ?
ਭਾਜੀ ਸਾਡੇ ਉਹ ਕੀ ਕਹਿੰਦੇ ਆ, BSF ਦੇ ਵਿੱਚ ਜਵਾਨ,
ਹੈਲੋ ਦੋਸਤੋ, ਹੈਲੋ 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 ਦੋਸਤੋ, ਕੀ ਹਾਲ ਜੇ?
ਹਾਂ, BSF ਦਾ ਜਵਾਨ,
ਮੈਂ ਤਾਂ ਸਿਰਫ ਕੈਸ਼, ਮੈਨੂੰ ਕੈਸ਼ੀਅਰ ਬਣਾ ਕੇ ਰੱਖਿਆ।
BSF ਦਾ ਜਵਾਨ ਲਾਠੀ ਤੋਂ ਬਗੈਰ। ਆਪਾਂ ਲਾਠੀਆਂ
ਕੈਸ਼ੀਅਰ।
ਉਹ ਮੇਰੀ ਡੰਡਾ
ਇੱਧਰ ਵੇਖੋ, ਲਾਠੀ ਦੀ ਭਾਈ ਮੈਂ ਕਹਿੰਦਾ ਲਾਠੀ ਨਹੀਂ ਹੈਗੀ, ਤੀ ਕਹਿੰਦਾ ਡੰਡਾ।
ਲੈ ਮੇਰੀ ਮੇਰਾ ਡੰਡਾ।
ਹਾਂ ਮੈਂ
ਅਸੀਂ ਕਹਿੰਦੇ BSF।
ਭਾਜੀ, ਪੰਜਾਬੀ ਚ ਡੰਡਾ ਹੀ ਹੁੰਦਾ ਵਾ।
ਹਾਂਜੀ, ਦੱਸੋ ਜੀ, ਕੋਈ ਇਨਫੋਰਮੇਸ਼ਨ ਦਿਓ ਨਵੀਂ ਕੋਈ ਤਾਜੀ।
ਨਹੀਂ ਗੱਲ ਤੇ ਜੋ
ਅਸੀਂ ਸਾਨੂੰ ਮੁਸ਼ਕਲ ਹੋਈ ਆ ਤੇ ਗੱਡੀ ਵਾਲਾ ਰਾਹ ਚ ਲਾ ਗਿਆ ਜੇ, ਹੋਰ ਨਹੀਂ ਕੋਈ ਗੱਲ, ਪੈਸੇ ਵੱਧ ਲੈ ਗਿਆ ਜੇ।
ਹਾਂਜੀ, ਹੋਰ ਨਹੀਂ ਕੋਈ ਗੱਲ। ਪੈਸੇ ਸਾਡੇ ਕਾ ਵੱਧ ਲੈ ਗਿਆ।
ਇਹ ਗੱਡੀ ਵਾਲਿਆਂ ਦਾ ਕੋਈ ਹੱਕ ਕਰਨਾ ਚਾਹੀਦਾ।
ਗੱਡੀ ਵਾਲਿਆਂ ਦਾ ਵੀ ਚਾਹੀਦਾ, ਜਿਹੜਾ ਜ਼ਿਆਦਾ ਪੈਸਾ ਲੈਂਦੇ ਉਹਨਾਂ ਦਾ ਵੀ ਚਾਹੀਦਾ ਹੈ।
ਆ ਚੇਂਜ ਕਰ ਮੋਡ, ਮੋਡ ਚੇਂਜ ਕਰ, ਮੋਡ ਚੇਂਜ ਕਰ, ਬੈਕ ਵਾਲਾ ਮੋਡ ਕਰ ਦੇ।
ਜਿਹੜਾ ਉੱਥੇ ਆਪਾਂ ਪਹਾੜੀ ਚੜ੍ਹ ਸੀ
ਹਾਂ, ਪਹਾੜੀ ਚੜ੍ਹ ਕੇ ਆਏ, ਉਹ ਵੀਡੀਓ ਵਿੱਚ ਪਾ ਦਾਂਗੇ, ਮੈਂਸ਼ਨ ਕਰ ਦਾਂਗੇ ਤੁਹਾਨੂੰ।
ਆਹ ਵੇਖੋ, ਪਹਾੜੀ ਅਸੀਂ ਚੜ੍ਹ ਕੇ ਆਏ ਸੀ ਅੱਗੇ, ਸਾਡੇ ਨਾਲ ਬੜਾ ਧੱਕਾ ਹੋ ਗਿਆ ਸੀ।
ਉਹ ਪੱਥਰ ਸੁੱਟੇ ਉਹਨਾਂ ਗਾੜੀ। ਉਹ ਤੇਰੀ ਸੁੱਟਤਾ ਹੀ ਉਹ ਜਾ ਗੁਰੂਆ।
ਵੇਲਾ।
ਬਾਈ ਆਹ ਫੜਿਓ 40 ਰੁਪਏ ਦਾ
ਆਪਾਂ ਜਦੋਂ ਉੱਥੋਂ ਆਏ ਸੀ, ਗੱਡੀ ਕਰਵਾਈ ਹੋਈ ਸੀ ਤੇ ਰਾਹ ਦੇ ਵਿੱਚ ਪੱਥਰ ਦੇ ਗਿਆ, ਪਹਾੜੀ ਜਿਹੜੀ ਆ ਖਿਸਕ ਗਈ, ਲੈਂਡ ਸਲਾਈਡ ਹੋ ਗਈ।
ਨਾਲ ਨਾ
ਲੈਂਡ ਸਲਾਈਡ ਹੀ ਆਂਦੇ ਨਾ। ਤੇ ਫਿਰ ਸਾਨੂੰ 2-2.5 ਕਿਲੋਮੀਟਰ ਪਹਾੜੀ ਤਾਂਹ ਨੂੰ ਚੜ੍ਹ ਕੇ, ਫਿਰ ਮਾਊਂਟੇਨ ਚੜ੍ਹ ਕੇ, ਮਾਊਂਟੇਨ ਐਵਰੈਸਟ ਵਾਲਾ, ਐਵਰੈਸਟ ਪੂਰੀ ਚੜ੍ਹਾਈ ਚੜ੍ਹ ਕੇ ਫਿਰ ਸਾਨੂੰ ਫਿਰ ਥੱਲੇ ਉਤਰਨਾ ਪਿਆ।
ਮਾਊਂਟੇਨ ਚੜ੍ਹਨਾ ਪਿਆ।
ਤੇ ਆਪਾਂ ਤਾਂ ਹਿੰਮਤ ਨਹੀਂ ਹਾਰੀ ਤੇ ਨਾਲ ਹੀ ਸਾਡੇ ਪਾਪਾ ਜੀ ਹੁਣਾਂ ਨੇ ਵੀ ਨਹੀਂ ਹਿੰਮਤ ਹਾਰੀ। ਆ ਵੇਖੋ,
ਮਰਦਾਲੀ ਮਰਦਾਲੀ
ਪੂਰੇ ਪੂਰੇ ਜ਼ੋਰ ਸ਼ੋਰ ਨਾਲ ਫਿਰ ਉਤਰੇ।
ਚੱਲਣ ਡਏ ਆਗੇ,
ਯੋਰਾ ਸ਼ੋਰਾਂ ਨਾਲ ਚੜੇ ਤੇ ਯੋਰਾ ਸ਼ੋਰਾਂ ਨਾਲ ਉਤਰ ਗਏ।
ਮਰਦਾਲੀ।
ਜਾਣ ਡਏ ਆ।
ਤੇ ਹੁਣ ਆਪਾਂ ਫਿਰ ਆਪਣਾ ਟਰੈਕ ਸ਼ੁਰੂ ਕਰਤਾ ਵਾ ਗੋਬਿੰਦ ਧਾਮ ਤੱਕ।
ਜਾ ਰਹੇ ਆ।
ਹਾਂਜੀ, ਇੱਕ ਵੀਰ ਅੱਗੇ ਜਾ ਰਿਹਾ ਵਾ ਸਾਡੇ ਤੋਂ ਪੂਰਾ ਜੋਰਾਂ ਸ਼ੋਰਾਂ ਨਾਲ। ਫੜ ਓਏ, ਆਪਾਂ ਹੱਥ ਲੱਗ ਗਿਆ ਮੇਰਾ। ਹਾਂਜੀ, ਇੱਧਰ ਬੰਨੇ ਆ ਉਹਦੇ।
ਕਿਹੜੀ ਕਰਕੇ ਮਾਰ ਰਹੀ ਪਤਾ।
ਆਪਾਂ ਜਾ ਰਹੇ ਹਾਂ ਅੱਜ hemkunt sahib. ਆ ਨਹੀਂ, hemkunt sahib ਤੇ ਕੱਲ੍ਹ ਨੂੰ ਜਾਣਾ, ਅੱਜ ਆਪਾਂ govindghat ਤੱਕ ਹੀ ਜਾਵਾਂਗੇ।
ਹਾਂ, ਅੱਜ ਆਪਾਂ ਯਾਤਰਾ ਸ਼ੁਰੂ ਕੀਤੀ। ਹਾਂ, govindghat ਤੋਂ ਸ਼ੁਰੂ ਕੀਤੀ ਹੈ ਯਾਤਰਾ।
govindghat ਕਿੰਨਾ ਦੂਰ ਭਾਈ ਇੱਥੋਂ?
govindghat ਤੋਂ ਚੱਲ ਪਏ ਆ ਆਪਾਂ।
ਹਾਂਜੀ, ਅੱਛਾ, govindghat ਤੋਂ ਤੁਰੇ ਸੱਚ, ਆਪਾਂ
ਹਾਂਜੀ, ਹੁਣ ਆਪਾਂ ਗੋਬਿੰਦ ਧਾਮ ਜਾਣਾ।
ਧਾਮ ਜਾਵਾਂ। ਠੀਕ ਹੈ ਜੀ।
ਬਸ ਵੇਖੋ, 2-3 ਘੰਟੇ ਦਾ ਸਫ਼ਰ ਹੈਗਾ, ਬਾਕੀ ਚੱਲ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ।
ਤੇ ਤੁਹਾਨੂੰ ਦਿਖਾਉਂਦੇ ਆ ਆਪਣਾ ਵਿਊ। ਆ ਵੇਖੋ,
ਤੇ ਅਸੀਂ ਸੌਖੀ ਚੜ੍ਹਾਈ ਤੁਰ ਕੇ ਸੁਣੇ ਚੱਲੇ ਹਾਂ।
ਵਿਊ ਤਾਂ ਬੜਾ ਘੈਂਟ ਆ ਰਿਹਾ ਆ।
ਹਾਂ,
ਤੇ ਵੇਖੋ ਜੀ, ਇਦਾਂ ਦਾ ਰਸਤਾ ਆਉਣਾ ਉੱਪਰ ਪਹਾੜੀ। ਆਪਾਂ ਇਧਰੋਂ ਆ ਰਹੇ ਆ ਥੱਲਿਓਂ, ਦੇਖ ਸਕਦੇ ਤੁਸੀਂ ਗਾਇਸ। ਗਾਇਸ ਸਾਡੇ ਬੰਦੇ ਸਾਰੇ ਅੱਗੇ ਆ,
ਬਾਕੀ ਉਹ ਅੱਗੇ ਚੱਲ ਗਏ।
ਅੱਗੇ ਤੁਹਾਨੂੰ ਅੱਗੇ ਜਾ ਕੇ ਮਿਲਾਵਾਂਗੇ, ਸਾਰਿਆਂ ਨਾਲ ਮਿਲਾਇਆ ਜਾਊਗਾ ਤੁਹਾਨੂੰ। ਤੇ ਮੇਰਾ ਨਾਮ ਹਰਜੋਤ ਸਿੰਘ ਤੇ ਸਾਡੇ ਭਾਜੀ ਸੰਦੀਪ ਸਿੰਘ BSF,
ਬਾਕੀ ਭਾਈ ਸਾਰੇ ਕਹਿੰਦੇ ਵੀ ਵਜਨ ਨਾ ਹੈਲੋ ਉਹ
ਤੇ ਐਨਕਾਂ ਲਾਈਆਂ ਭਾਈ ਨੇ,
ਹਾਂਜੀ। ਤੇ ਬਾਕੀ ਜਿੱਦਾਂ ਸਾਰੇ ਵੀਰ ਕਹਿੰਦੇ ਆ ਕਿੱਟਾਂ ਨਾਲ ਲੈ ਕੇ ਆਓ, ਸਮਾਨ ਨਾਲ ਲੈ ਕੇ ਆਓ। ਦੇਖੋ ਜੀ, ਆਪਣਾ ਕਪੈਸਿਟੀ ਆ, ਜਿੰਨਾ ਕੁ ਸਮਾਨ ਖੜ ਸਕਦੇ ਆਪਾਂ ਲੈ ਜਾਈਏ।
ਜਿੰਨਾ ਕੁ ਚੁੱਕ ਸਕਦੇ ਆ।
ਹਾਂ, ਸੌਖੇ ਤੁਰੇ ਜਾਈਏ।
ਹਾਂਜੀ, ਇੱਕ ਪਾਣੀ ਦੀ ਬੋਤਲ ਜ਼ਰੂਰ ਲਿਆਓ
ਹਾਂ, ਵੱਧ ਲਓ ਪਾਣੀ, ਪਾਣੀ ਵੱਧ ਤੋਂ ਵੱਧ। ਬਾਕੀ ਆਕਸੀਜਨ ਦੀ ਕੋਈ ਪ੍ਰੋਬਲਮ ਨਹੀਂ ਆ ਜੀ, ਬਾਕੀ ਉੱਤੇ ਚੜ੍ਹ ਕੇ ਦੱਸਾਂਗੇ ਤੁਹਾਨੂੰ।
ਵੀ ਆਕਸੀਜਨ ਦੀ ਕੀ ਪ੍ਰੋਬਲਮ ਆ।
ਓਕੇ। ਹਾਂ, ਬਹੁਤ
ਵੈਸੇ ਤਾਂ ਬਾਰਿਸ਼ਾਂ ਕੋਈ ਹੋ ਨਹੀਂ ਰਹੀਆਂ। ਤੇ ਤੁਹਾਨੂੰ ਵਿਖਾਉਂਦੇ ਆ ਅਸੀਂ ਝਰਨਾ। ਹੋ ਝਰਨਾ ਵਗ ਰਿਹਾ, ਉਹ ਦੇਖੋ, ਦੇਖ ਰਹੇ ਹੋ ਨਾ।
ਹਾਂ, ਟੀਸੀ ਦਿਖਾ ਦੇ ਉਹ ਸਾਹਮਣੇ
ਤੇ ਆਪਣੀ ਟੀਸੀ ਆਓ ਜੇ ਜਿੱਥੇ ਜਾਣਾ ਵਾ, ਉਹਦੀ ਟੀਸੀ ਤੇ ਜਾਣਾ ਏ।
ਜਿੱਥੇ ਜਾਣਾ।
ਆਹਾ ਹਾ ਹਾ ਹਾ। ਚਲੋ ਆਪਾਂ ਯਾਤਰਾ ਤੇ ਜਾ ਰਹੇ ਆ
ਲੱਗਣੀ ਲੱਗਣੀ ਪਤਾ ਆਖਿਆ
ਉਹ ਥੋੜੇ ਜਿਹੇ ਆਪਣੇ ਸੰਗਤ ਆ
ਤੇ
ਸਵੇਰ ਦਾ ਇਹੋ ਕਰੀ
ਰਹੀ ਆ, ਉਹਨਾਂ ਨੂੰ ਪੁੱਛੋ ਵੀ ਕੀ।
ਸੰਗਤਾਂ ਆ ਰਹੀਆਂ ਵਾ, ਤੇ ਸੰਗਤਾਂ ਨੂੰ ਪੁੱਛਦੇ ਆ ਕਿੱਦਾਂ ਦਾ ਮਾਹੌਲ ਆ। ਆ ਆਪਣੇ ਭਾਜੀ,
ਸੰਗਤਾਂ ਤੇ ਸਾਡੇ ਨਾਲ ਹੀ ਆਈਆਂ ਜਿਹੜੀਆਂ ਉੱਤੋਂ ਆਉਂਦੀਆਂ, ਉਹਨਾਂ ਨੂੰ ਪੁੱਛ
ਇਹ ਜਿਹੜੀ ਉੱਪਰੋਂ ਉੱਤੋਂ ਆਉਂਦੀਆਂ ਸੰਗਤਾਂ।
ਉੱਤੋਂ ਉੱਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਦੀ ਯਾਤਰਾ ਰਹੀ ਭਾਜੀ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ
ਚਲੋ ਵਧੀਆ ਚਾਹੀਦੀ ਆ। ਹੋਰ ਬਾਕੀ ਆਪਾਂ ਬਹੁਤ ਹੀ ਉਚਾਈ ਦੇ ਉੱਤੇ ਆ ਗਏ ਆ ਤੇ ਆਪਣੇ ਪਾਪਾ ਜੀ ਨਾਲ ਹੀ ਸਾਥ ਦਿੰਦੇ ਹੋਏ ਤੇ ਆਪਣੇ ਛੋਟੇ ਪਾਪਾ ਜੀ, ਉਸ ਤੋਂ ਬਾਅਦ ਸਾਡੇ ਭਾਜੀ ਯਾਦਵਿੰਦਰ ਸਿੰਘ ਜੀ, ਯਾਦਵਿੰਦਰ ਸਿੰਘ ਜੀ,
ਸਾਰੇ ਦੇ ਇੰਟਰੋ ਕਰਾਈ ਜਾਂਦੇ।
ਐ ਤੇ ਭਾਰੀ ਅੱਧੀ ਚੜਨ ਨਾ ਭੁੱਲ ਵੀ ਗਿਆ।
ਤੇ ਆਪਣੇ ਅਰਸ਼ਦੀਪ ਸਿੰਘ, ਤੇ ਇਹਨਾਂ ਕੋਲ ਸਾਡੀ ਲਾਠੀ ਵੀ ਪਈ ਹੋਈ ਆ ਜਿਹੜੀ ਇਹਨਾਂ ਨੂੰ ਮੈਂ ਦਿੱਤੀ ਹੋਈ ਹੈ,
ਅਰਸ਼ਦੀਪ ਸਿੰਘ। ਨਹੀਂ ਡੰਡਾ ਵੀਰ।
ਇਹੋ ਫਿਰ ਜਾਂਦੀ ਹੈ।
ਤੇ ਇਹ ਵੀ ਫਿਰ ਜਾਂਦੀ। ਤੇ ਆਪਣੇ ਤਨਦੀਪ ਸਿੰਘ,
ਬਲੋ ਕਿੱਦਾਂ
ਤਨਦੀਪ ਕੇ ਪ੍ਰੀਤ,
ਜੋ ਮਰਜ਼ੀ ਨਾ ਪੈ ਗਿਆ।
ਨਰਿੰਦਰਪਾਲ ਸਿੰਘ, ਆਪਣਾ ਕਾਸ਼ ਭਾਈ ਦੇ ਡੈਡੀ ਜੀ, ਤੇ ਇਹ ਕਾਸ਼ ਭਾਜੀ ਆਏ ਨਹੀਂ ਆ,
ਆਹੋ, ਉਹ ਵੀ ਤਾਂ ਵਿਖਾਵਾਂਗੇ ਬਲੌਗ ਚ।
ਉਹ ਵੀ ਕੇ ਵਲੋਗ ਚ ਤੁਹਾਨੂੰ ਵਿਖਾਵਾਂਗੇ।
ਕਾਸ਼ ਕਹੂੰਗਾ
ਆਪਣੇ ਭਾਜੀ
ਭਾਜੀ ਆਪਣਾ ਹੀ ਆ, ਬਗਾਨਾ ਥੋੜੀ ਬਾਰ ਬਾਰ ਆਪਣੇ ਭਾਜੀ।
ਇੱਦਾਂ ਹੀ ਕਹੀਦਾ ਹੁੰਦਾ, ਇਹਨਾਂ ਨੂੰ ਕੀ ਪਤਾ।
ਨਹੀਂ ਨਾ ਦੱਸਣਾ ਪੈਂਦਾ ਹੈ।
ਹਾਂਜੀ,
ਚਾਰ ਰੇ ਤੇ ਕਹਿ ਤਾ ਸਵੇਰ ਦਾ।
ਨਹੀਂ ਚੰਗਾ ਹੈ ਕਿ ਦੱਸ ਹੈ ਜ਼ਿਆਦਾ ਦੱਸਿਆ।
ਰੈਸਟ ਮੋਡ ਤੇ ਹੁਣ ਭਾਜੀ ਸਾਰੀ ਸੰਗਤ ਸਾਡੀ।
ਅੱਛਾ ਬਸ 120 ਸੈਕਿੰਡ ਦੀ ਇਦਾਂ
ਪੂਰਾ ਹੀ ਜੰਗਲਾਤ ਏਰੀਆ, ਬਹੁਤ ਹੀ ਉੱਚੀ ਆਈ ਤੇ ਸੰਗਤੋਂ ਪੂਰੀ ਫੁੱਲ ਚੜਾਈ ਆ।
80।
ਬਹੁਤ ਮੰਦਾ ਹਾਲ ਹੋ ਪਸੀਨੋ ਪਸੀਨੀ ਹੋ ਗਏ।
ਤੇ ਇੱਧਰ ਜੀ, ਚਲੋ ਆਇਓ ਚੜਾਈ ਤੁਹਾਨੂੰ ਦਿਖਾਈਏ।
ਵਿਖਾ ਵੀ ਨਾ ਚੜਾਈ, ਵਿਖਾ ਵੀ ਨਾ। ਤਾਂ ਕਪੂਰ ਕੋਈ ਨਹੀਂ ਦੇਖੀ ਜਾਣੀ, ਸਾਰੀ ਚੜਾਈ ਚੜਾਈ ਫੇਰ।
ਹਾਂ ਹਾਂ, ਖੱਚਰਾਂ ਕਹਿੰਦੇ ਖੱਚਰਾਂ ਕਰਾਉਣੀਆਂ ਵਾ।
ਨਾ ਵੇਖੋ ਜੀ, ਆਹ ਸਾਰੀ ਚੜ੍ਹਾਈ ਆ ਉੱਪਰ ਤੱਕ। ਵੇਖੋ, ਆਹ ਤੁਸੀਂ ਵੇਖ ਸਕਦੇ ਜੇ, ਆਹ ਕਿੱਥੋਂ ਤੱਕ ਜਾ ਰਹੀ ਸੰਗਤਾਂ। ਆਹ ਸਾਰੀ ਚੜ੍ਹਾਈ ਜਾ ਰਹੀ, ਵੇਖੋ ਚੜ੍ਹਾਈ ਤੇ ਜਾਣਾ।
ਆ ਆਪਣੇ ਬੋਡੀਗਾਰਡ ਤੋਂ ਵਿਖਾ ਦੇ, ਬੋਡੀਗਾਰਡ ਆਪਣੇ ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ, ਪਿੱਛੇ ਥੋੜਾ ਜਿਹਾ।
ਇਹ ਮੇਰੇ ਬੋਡੀਗਾਰਡ ਆ ਦੋਵੇਂ, ਵੇਖੋ ਇਹ ਦੋਨੋਂ ਮੇਰੇ ਬੋਡੀਗਾਰਡ ਹੈ।
ਇਹ ਆਪਣੇ ਬੋਡੀਗਾਰਡ ਆ, ਇੱਧਰ ਵਾਲਾ ਜ਼ਿਆਦਾ ਬੋਡੀਗਾਰਡ ਵਧੀਆ ਤੇਰੇ।
ਇਹ ਦੇਖੋ, ਇੱਕ ਆਹ ਵਾ, ਤਿੰਨ ਹੋ ਗਏ। ਵੇਖੋ ਸੰਗਤ ਆ ਰਹੀ ਉੱਥੋਂ, ਝਰਨਾ ਉਹ ਚੈੱਕ ਕਰੋ।
ਇੱਧਰ ਵਿਖਾ, ਝਰਨਾ ਆ, ਝਰਨਾ ਆ, ਉਹ ਝਰਨਾ ਜ਼ੂਮ ਕਰ
ਜ਼ੂਮ ਨਹੀਂ ਹੋ ਰਿਹਾ, ਜ਼ੂਮ ਨਹੀਂ ਹੋ ਰਿਹਾ ਗਾਇਸ, ਕੋਈ ਨਹੀਂ, ਆਣ ਕੇ ਵੇਖ ਲਿਓ। ਚੱਲ ਚਲੀਏ,
ਹੋ ਗਿਆ ਜ਼ੂਮ ਕਿੰਨਾ ਹੀ।
ਹੋ ਗਿਆ। ਹਾਂ ਚੈੱਕ ਕਰੋ, ਹਿੱਲਣ ਬੜਾ ਰਿਹਾ। ਚੱਲ ਕਰਦੇ X2 ਤੇ
ਚਲ ਆਇਓ,
ਵੇਖੋ।
ਉਹ ਆ ਗਿਆ ਖਚਰਾ ਪਿੱਛੇ ਆਇਆ, ਪਿੱਛੇ ਅਸੀਂ ਨਹੀਂ ਜਾਣਾ ਪਰ ਇਹਨਾਂ ਦੇ।
ਨਹੀਂ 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 ਨਹੀਂ, ਐਂਡਸ 2.5 ਘੰਟੇ ਦਾ ਸਫ਼ਰ ਕੱਢ ਚੁੱਕੇ ਆ, ਲਗਭਗ 10:15 ਹੋ ਚੁੱਕੇ ਨੇ ਤੇ ਅਸੀਂ ਕਾਫੀ ਰਾਹ ਕੰਪਲੀਟ ਕਰ ਲਿਆ।
अभी 4 घंटे का रास्ता हो रहा है।
ਸਾਹ ਸਾਹ ਚੜ੍ਹ ਗਏ ਆ, ਪਸੀਨੇ ਆਉਣ ਡੇ ਆ। ਨੈਟਵਰਕ ਜ਼ੀਰੋ, ਨੈਟਵਰਕ ਪੂਰੇ ਬੰਦ ਹੋ ਗਏ।
अभी 4 घंटे का रास्ता हो रहा है।
ਜਾਦੋ ਦੱਸੂਗਾ ਕੁਝ ਆਪਣੇ ਬਾਰੇ, ਜਾਦੋ ਦੱਸ।
ਮੈਂ ਕੀ ਹੁਣ ਬੌਂਦਲੇ ਪਏ ਆ।
ਸਾਹ ਕਿੰਨਾ ਚੜਿਆ?
ਅਭੀ 4 ਘੰਟੇ ਹੋਰ।
ਇਹ ਲੱਗ ਜਾਣਾ ਟਾਈਮ ਕਹਿ ਜੇ ਹੋਰ। ਇਹ ਆਪਾਂ ਹੀ ਆ, ਹੋਰ ਕੌਣ? ਵੀਡੀਓ ਬਣਦੀ ਆ, ਆਉਣ ਵਾਲੇ YouTube ਤੇ ਪਊਗੀ ਚੈਨਲਾਂ 'ਚ। ਪਾਪਾ ਜੀ ਕਾਇਮ ਜੋ? ਚਲੋ ਫਿਰ, ਚਲੋ ਫਿਰ ਤੁਰੀਏ, ਰਸਤਾ ਬੜਾ ਪਿਆ ਜੇ ਆਪਣਾ। ਅੱਧਾ ਆ ਕਵਰ ਕਰੀਏ, ਫੇਰ ਆਪਾਂ ਹੌਲੀ ਹੌਲੀ ਤੁਰਾਂਗੇ। ਹਾਂ ये देखो बर्फ कितनी मोटी मोटी पड़ी हुई है, कितनी साफ साफ दिख रही है। देखो ये ਵੇਖੋ, ਇਹ ਦੇਖੋ, ਹਾਂ ਵੇਖੋ, ਵੇਖਿਆ ਨਾ ਕਿੰਨੀ ਕਿੰਨੀ ਬਰਫ ਆ, ਸਾਰੀ ਬਰਫ ਜੋ ਵੇਖੋ। ਵਲੋਗਰਾਂ ਦੇ ਹਾਲ ਇੱਧਰ ਵੇਖ ਲਓ, ਇੱਧਰ ਵੇਖ ਲਓ, ਵੇਖੋ ਵਲੋਗਰਾਂ ਦੇ ਹਾਲ, ਲੀੜੇ ਲੱਥ ਗਏ।
ਚੇਂਜ ਹੋ ਗਿਆ, ਚੇਂਜ ਹੋ ਗਿਆ, ਡਰੈਸ ਚੇਂਜ ਹੋ ਗਿਆ ਸਾਰਾ।
ਓਏ ਨਾ ਨਾ, YouTube ਤੋਂ ਇਨਕਮ ਨਹੀਂ ਆਉਂਦੀ, ਲੀੜੇ ਲਵਾ ਲਏ ਉਹਦੇ ਨਾਲ। ਵਾਹ ਵਾਹ, ਗਾੜੀ ਨਹੀਂ ਵੇਖਿਆ
ਲੋਰ ਬੜਾ ਤੰਗ ਕਰਨ ਡਿਆ, ਹਾਰ ਕੇ ਅਸੀਂ ਬਹਿ ਗਏ।
ਭਾਈ, ਤੁਸੀਂ ਵੀ ਲਾ ਲਿਆ ਲੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸੋ ਕਿੱਦਾਂ ਦਾ ਫਿਰ ਰਿਹਾ ਰਸਤਾ?
ਜੇ ਕੋਈ ਗਲਤ ਵੀਡੀਓ ਬਣ ਗਈ ਨਾ ਸਾਡੀ।
ਭਾਜੀ ਦੋ ਵਾਰੀ ਚੈੱਕ ਕਰਾਉਂਗਾ ਤੁਹਾਨੂੰ ਮੈਂ, ਫੇਰ ਵਲੋਗ ਤੇ ਜੇ ਮੈਂ ਪਾ ਦੇਣੀ ਵਲੋਗ।
ਤੀਜੀ ਵਾਰੀ ਤੇਰੇ ਵੱਜਣੇ ਆ ਫਿਰ। ਕੁਦਰਤ ਖੱਚਰ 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 ਖੱਚਰ।
ਕੁਦਰਤ ਦਾ ਕਮਾਲ।
ਕਰਿਸ਼ਮਾ ਕੁਦਰਤ ਦਾ। ਸਾਰੇ ਜਾਣੇ ਕੁਦਰਤ ਵੇਖ ਰਹੇ ਆ, ਕੁਦਰਤ ਦੇ ਨਜ਼ਾਰੇ।
ਪੂਛ ਫੜਨ ਦੇ ਕਿੰਨੇ ਪੈਸੇ ਲੈਣਾ?
ਪੂਛ ਫੜ ਕੇ ਲੈ ਨੇ,
500 500
ਪੂਛ ਦਾ ਵੀ 500
ਮਾਸਟਰ ਜੀ ਆਂਦੇ ਪੂਛ ਫੜ ਕੇ ਲੈ ਜਾਂਦੇ ਆ ਤੇ ਕਿੰਨੇ ਪੈਸੇ ਦੇਣਗੇ?
ਕਹਿੰਦੇ, 500 ਦੇਣਗੇ ਕਿੰਨੇ?
ਦੇਣਗੇ।
ਆਪਾਂ ਆ ਗਏ ਆ, ਬਹੁਤ ਦੂਰ ਤੁਰ ਤੁਰ ਕੇ ਆ ਗਏ ਆ। ਤੇ ਹੁਣ
ਬ੍ਰਿਜ ਤੇ, ਬ੍ਰਿਜ ਤੇ, ਬ੍ਰਿਜ ਤੇ ਆ ਗਏ, ਬ੍ਰਿਜ।
ਹਾਂਜੀ ਬ੍ਰਿਜ ਆ ਗਿਆ ਵਾ ਆਪਣਾ ਰਾਹ ਵੇਖੋ, ਤੁਰੇ ਜਾ ਰਹੇ ਆ। ਆ ਗਿਆ ਬ੍ਰਿਜ ਭਾਜੀ।
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।
ਵਾਹ ਭਾਜੀ ਪਹਾੜ। ਰੋਜੋ ਰੋਜੋ
ਸਾਰੇ ਨਾਲ ਹੌਲੀ ਹੌਲੀ ਘੁਮਾਉਣਾ,
ਇੱਥੇ ਆਓ, ਲਾਗੇ ਲਾਗੇ ਆਓ,
ਹਾਂ ਬਿਲਕੁਲ ਹੌਲੀ ਹੌਲੀ ਘੁਮਾਉਣਾ।
ਲਾਗੇ ਆਓ ਨਾ।
ਹੈਲੋ ਦੋਸਤੋ,
ਕੀ ਹਾਲ ਚਾਲ ਦੋ?
ਤੇ ਆਪਣਾ ਵਿਊ ਦੇਖੋ।
ਹੈਲੋ ਦੋਸਤੋ, ਕੀ ਹਾਲ ਚਾਲ ਜੇ?
ਰੋਜੋ ਰੋਜੋ, ਖੜ ਜਾਓ ਖੜ ਜਾਓ 2 ਮਿੰਟ।
ਕਰਾ ਦੋ ਕਰਾ ਦੋ।
ਕੀ ਹਾਲ ਜੇ?
ਪਾਪਾ ਜੀ ਆਏ, ਪਾਪਾ ਜੀ ਆ ਜਾਓ ਆ ਜਾਓ ਆ ਜਾਓ ਸੰਗਤੋ ਆ ਜਾਓ।
Thank you.
ਤੇ ਆਪਾਂ ਆਏ ਆ ਪੁਲ ਆਏ, ਤੇ ਆਪਾਂ ਦੇਖ ਸਕਦੇ ਆ, ਵੇਖੋ ਪਾਣੀ ਕਿੰਨਾ ਤੇਜ਼ ਚੱਲ ਰਿਹਾ ਵਾ ਤੇ ਪਾਣੀ ਦਾ ਵਹਾਅ ਬੜਾ ਵਾ ਤੇ ਪਾਣੀ ਉਹ ਉੱਪਰੋਂ ਆ ਰਿਹਾ ਉੱਪਰੋਂ। ਤੇ ਆਪਾਂ ਜ਼ੂਮ ਕਰਕੇ ਤੁਹਾਨੂੰ ਦਿਖਾ ਸਕਦੇ ਆ, ਪਰ ਇਹ ਸੈਲਫੀ ਸਟਿੱਕ ਲੱਗੀ ਹੋਈ ਆ। ਤੇ ਆਹ ਵੇਖੋ ਭਾਈ, ਹੱਥ ਉੱਥੇ ਨਾ ਮਾਰ ਦਿਓ ਇੱਧਰ।
ਬਹੁਤ ਗਰਮ ਬਹੁਤ ਆ।
ਆਪਣੀ ਸੰਗਤ ਹੋਰ ਆ ਰਹੀ ਆ ਪਿੱਛੇ, ਤੇ ਉਹ ਸੰਗਤ ਨੂੰ ਵੀ ਮਿਲਾਉਂਦੇ ਆ।
ਸੰਗਤੇ ਸੰਗਤੇ ਆਵੇ ਥੋੜਾ ਪੁੱਛ ਲਓ ਪੈਰ ਮੇਰੇ ਸੰਗਤੇ ਮਾਰ ਹੋ ਗਈ।
ਓਏ ਹੁਣ ਬੜੀ ਜਾਂਦੀ ਹੁਣ। ਹੈਲੋ ਦੋਸਤੋ, ਹਾਂਜੀ
ਆ ਜਾਓ ਆ ਜਾਓ ਦੋਸਤੋ।
ਮੈਂ ਤੁਰਨਾ, ਤੂੰ ਚਲੋ ਚਲੋ
ਆਇਓ ਆਇਓ, ਧਿਆਨ ਨਾਲ ਫੜ ਕੇ ਬਾਬੇ ਨਾ ਮੇਰੇ ਹਾਂਜੀ ਦੋਸਤੋ, ਪਹਾੜ ਵੇਖੋ, ਪਹਾੜ ਬਹੁਤ ਹੀ ਵਧੀਆ ਆ ਗਏ ਆ। ਸਾਰੀਆਂ ਸੰਗਤਾਂ ਇਕੱਠੀਆਂ ਹੋਣਗੀਆਂ ਵਾ, ਹੁਣ ਕੋਈ ਟੈਨਸ਼ਨ ਨਹੀਂ ਆਪਾਂ ਨੂੰ। ਤੇ ਹੁਣ ਕਿੰਨਾ ਕੁ ਰਹਿ ਗਿਆ ਭਾਜੀ ਅੱਗੇ?
ਅੱਧਾ ਰਹਿ ਗਿਆ। ਆ ਗਿਆ ਬਦੋ ਬਦੀ ਲਿਖਿਆ ਗਿਆ।
ਬੱਦੋ ਬੱਦੀ ਆ, ਬੱਦੋ ਬੱਦੀ ਤਾਂ ਵਿਖਾਓ। ਤੂੰ ਬੱਦੋ ਬੱਦੋ ਬੱਦੀ, ਬੱਦੋ ਬੱਦੀ,
ਨਰਿੰਦਰ।
ਆ ਸਾਡੀ ਖੱਚਰ ਨੇ ਬੈਗ ਚਕਾਏ ਇਹਨੂੰ, ਪਰ ਹੁਣ ਅਸੀਂ ਲਾਤੇ ਆ, ਜਾਂਦੀ ਆ।
ਥੱਕ ਗਈ ਆ। ਆਜੋ ਆਜੋ ਸੰਗਤੇ ਆਜੋ।
ਗਾਇਸ ਆਜੋ, ਗਾਇਸ ਆਜੋ।
ਸੇਵਾ ਕਰਨ ਲੱਗਾ ਸੰਗਤ ਦੀ।
ਚਾਹ ਦੀ ਸੇਵਾ ਚੱਲਣ ਲੱਗੀ ਆ।
ਯਾਦਵਿੰਦਰ ਦੇ ਨਾਂ ਤੇ।
ਯਾਦਵਿੰਦਰ ਦੇ ਨਾਂ ਦੇ, ਯਾਦਵਿੰਦਰ ਦੇ ਨਾਂ ਦੇ ਚਾਹ ਦੀ ਸੇਵਾ। ਤੇ ਨਰਿੰਦਰਪਾਲ ਸਿੰਘ ਓਏ ਬੜੀ ਘੈਂਟ ਬਣਾਈ।
ਹੱਥ ਪਾਣੀ ਭਾਈ।
ਹੈਲੋ ਗਾਇਸ, ਪੀਸੇ ਖੱਚਰ।
ਖੱਚਰ ਹੋਣ ਦੀ ਵੀਡੀਓ ਵੀਡੀਓ ਬੜੀ ਸਾਫ ਹੋਣੀ ਭਾਈ।
ਖੱਡ ਵੀ ਹੈਗੀ ਉਦਾਂ।
ਤੇਰੇ ਵੀ
ਪਾਣੀ ਲਿਆਂਦਾ ਉਹਨਾਂ ਕੋ ਮੰਗ ਕੇ ਜੇ ਬੋਤਲਾਂ ਭਰ।
ਲਿਆ, ਮੈਂ ਤਾਂ ਪੀਵਾਂ ਪਾਣੀ ਥੋੜੀ, ਮੇਰੀ ਵੀ ਬਣਾ ਨਾ।
ਪਾਣੀ ਪੀਂਦੇ ਸੀ, ਪੀਂਦੇ ਸੀ ਬਣਾਵਾ। ਆ ਖੱਚਰ ਆ ਗਿਆ ਜਾਦੋ, ਉਹ ਜਾਦੋ ਕਿੱਥੇ ਚੱਲਿਆ ਵੇਖੋ। ਓਏ ਓਏ।
ਸਾਡੇ ਬੈਕ ਕੈਮਰੇ ਦੀ ਬਣਾ। ਭੁਜੀਆ ਖਾਂਦੇ ਹੋਏ ਸਾਡੇ ਸਾਥੀ। ਭੁਜੀਆ ਤਾਂ ਦਿਖਾਓ ਪਾਪਾ ਜੀ, ਭੁਜੀਆ।
ਲਓ ਜੀ ਲਓ।
ਇਹ ਭੁਜੀਆ ਯਾਦਵਿੰਦਰ ਸਿੰਘ ਨੇ ਸੇਵਾ ਕੀਤੀ ਆ।
ਸੇਵਾ ਯਾਦਵਿੰਦਰ ਸਿੰਘ ਭੁਜੀਆ।
ਇਹ ਭੁਜੀਏ ਦੀ ਚਾਹ ਦੀ ਇਹ ਮਾਸਟਰ ਜੀ।
ਲੇਵਾ।
ਕੱਲੇ ਕੱਲੇ ਦੀ।
ਆ ਗਰੀਆਂ ਤਿੰਨ ਆ ਗਈਆਂ।
ਤੂੰ ਮਾਮਾ ਦੋ ਦੋ ਹੱਥਾਂ 'ਚ ਫੜੇ ਆ।
ਗਿੱਲੀਆਂ ਗਿੱਲੀਆਂ ਤਿੰਨ ਗਿੱਲੀਆਂ ਗਿੱਲੀਆਂ ਨਹੀਂ ਗਿੱਲੀਆਂ ਗਿੱਲੀਆਂ ਗਿੱਲੀਆਂ।
ਗਿੱਲੀਆਂ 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 ਗਿੱਲੀਆਂ।
ਜ਼ਿਆਦਾ ਤੇਰੀ ਹੀ ਕਰਨਾ।
ਓ ਓ ਏ ਆ ਬੰਦਾ ਜੀ।
भूखा लोग सबसे भूखा सा जानवर।
भूख लगी है बहुत।
ਓ ਗਿੱਲੀਆਂ ਗਿੱਲੀਆਂ ਦੱਸੀ ਮੜੇ ਕੀ ਕੀ ਗਿੱਲੀਆਂ
कितना भी गाय इसका भरता नहीं है।
गिल्लियां गिलियां गियां गियां गियां।
ਗਿੱਲੀਆਂ। ਹਾਂ ਹੁਣ ਆਪਾਂ ਓ ਵੀਰ ਜੀ ਇੱਧਰ ਤਾਂ ਥਾਲੀ ਘੁਮਾ।
ਬਿਨਾਂ ਗਲਾਸ ਕੇ। ਹਾਂ ਹਾਂ, ਆ ਗਏ ਆ ਗਏ, ਆ ਲਓ।
ਉਹ ਵੀ ਵੱਖਰਾ ਆ ਬਹਿਣਾ ਤੂੰ, ਕੋਈ ਨਹੀਂ ਕੋਈ ਨਹੀਂ,
ਲੰਮੇ ਪਏ ਇੱਥੇ ਫੂਲ ਦਿੰਦੇ ਭਰਾਵਾ।
ਬਾਕੀ ਸਾਰੀ ਤੇਰੀ।
ਰੋਕ ਕਰ ਲਾਂਗੇ।
ਆਪਾਂ ਚਾਹ ਪਾਣੀ ਪੀ ਕੇ ਤੁਰ ਪਏ ਆ
ਚਾਹ ਪੀ ਕੇ ਤੁਰ ਪਏ, ਤਕਰੀਬਨ 1.5 ਕਿਲੋਮੀਟਰ ਦਾ ਰਸਤਾ ਅੱਗੇ ਏਅਰਪੋਰਟ ਤੋਂ ਕਿਲੋਮੀਟਰ ਦਾ।
ਤੇ ਹੁਣ ਤੁਹਾਨੂੰ ਵਿਊ ਵਿਖਾਉਂਦੇ ਆ, ਵਿਊ। ਆਹਾ ਹਾ ਹਾ, ਉਹ ਉੱਪਰ ਪਹਾੜੀਆਂ ਦੇਖੋ, ਦੇਖੋ ਕੁਦਰਤ ਦੇ ਨਜ਼ਾਰੇ।
ਆ ਇੱਧਰ ਆ, ਇੱਧਰ ਇੱਥੋਂ ਨਜ਼ਾਰੇ ਜਾ ਇਹਦੇ ਜਜਾਰੇ ਜਜਾਰੇ
ਆਹ ਵੇਖੋ ਉਹ ਪਹਾੜ ਜਿਹੜਾ ਨਾ ਉੱਤੇ ਨਹੀਂ ਆਪਾਂ ਚੜਨਾ।
ਜਜਾਰੇ ਲੈਣੇ ਆਪਾਂ, ਜਜਾਰੇ ਜਜਾਰੇ ਲੈਣੇ, ਜਜਾਰੇ ਜਜਾਰੇ।
ਨਜ਼ਾਰੇ ਨਜ਼ਾਰੇ ਲੈਣੇ ਆ। ਤੇ ਵੇਖੋ ਕਿੰਨੀ ਪਹਾੜੀ ਚੜ੍ਹ ਕੇ ਉਹ ਵਾਲੀ ਪਹਾੜੀ ਤੇ ਜਾਣਾ। ਉਹ ਉਹ ਨਹੀਂ ਉਹ ਨਹੀਂ ਉਹ ਨਹੀਂ, ਇੱਥੇ ਰਹਿਣਾ।
ਨਹੀਂ ਨਹੀਂ, ਇੱਥੇ ਰਹਿਣਾ।
ਵੇਖੋ ਵੀ ਇੰਨੀ ਪਹਾੜੀ ਆ, ਦੋ ਦੋ ਸਟਿੱਕਾਂ ਯੂਜ਼ ਹੋ ਰਹੀਆਂ।
ਆਹੋ, ਬਜ਼ੁਰਗ ਬੰਦੇ ਹੋ ਗਏ।
ਹਾਂ ਹਾਂ ਹਾਂ, ਆਪਣੇ ਸੇਵਾਦਾਰ ਸਾਰੇ ਇੱਥੇ ਬੈਠੇ ਆ, ਆਪਾਂ ਦਿਖਾਉਂਦੇ ਆ ਤੁਹਾਨੂੰ। ਤੇ
ਤੁਹਾਨੂੰ ਉਹ ਵੀ ਥਾਂ ਵਿਖਾਇਆ ਜਾਊਗਾ ਜਿੱਥੇ ਪਿਛਲੇ ਟਾਈਮ ਆਪਾਂ ਸੁੱਤੇ ਸੀ।
ਪਿਛਲੇ ਟਾਈਮ ਆਪਾਂ ਸ਼ਾਇਦ ਸਿੱਧਾ ਸੁੱਤੇ ਸੀ।
ਅਸੀਂ ਜਾਣ ਕੇ ਸੌਂ ਗਏ, ਫਿਰ ਤਾਂ ਅੱਗੇ ਆ ਬੜਾ।
ਆਹ ਵੇਖੋ ਪਾਪਾ ਜੀ।
ਆਵਾਜ਼ ਆਈ ਬੰਦ ਆ।
ਹਾਂਜੀ
ਹਾਂਜੀ ਗਾਇਜ਼,
ਹਾਂਜੀ ਅੰਕਲ ਜੀ, ਓਕੇ।
ਠੀਕ ਹੋ? ਓਕੇ।
ਕਾਸ਼ ਨੂੰ ਵਿਖਾਉਣਾ ਸੀ,
ਵਿਖਾਉਣਾ ਹੁਣ ਦੂਜੀ ਵਾਰੀ ਨੂੰ ਲਿਆਵਾਂਗੇ ਨਾਲ।
ਲਿਆਵਾਂਗੇ ਨਾਲ। ਹਾਂਜੀ ਪਾਪਾ ਜੀ, ਬਾਕੀ ਕਿੱਥੇ ਚਲ ਗਏ ਆ?
ਬਾਕੀ ਆਉਣ ਡੇ, ਕੁਝ ਅੱਗੇ ਚੱਲ ਗਏ ਗੁਰਦੁਆਰਾ ਸਾਹਿਬ।
ਆਉਣ ਡੇ ਚਲ ਗਏ, ਚਲ ਗਏ। ਅੱਛਾ ਜੀ, ਤਾਂ ਤੁਸੀਂ ਦੇਖ ਹੀ ਸਕਦੇ ਹੋ ਆਪਣੀ।
ਬਾਕੀ ਸੰਗਤ
ਆ ਜਾਓ ਇੱਧਰ।
ਵਲੋਗਰ ਚੇਂਜ ਕਰਤਾ ਆਪਾਂ, ਇਹ ਵਧੀਆ ਆਪਣਾ।
ਤੇ ਆਪਾਂ ਹੁਣ ਖੜੇ ਆ ਰੈਸਟ ਵਾਸਤੇ 2 ਕੁ ਮਿੰਟ ਵਾਸਤੇ।
ਇਹਨੂੰ ਹੁਣ 2 ਮਿੰਟ।
ਹਵਾ ਪੂਰੀ ਠੰਡੀ ਆ ਰਹੀ ਆ, ਪਰ ਅਸੀਂ ਟੀ-ਸ਼ਰਟਾਂ ਪਾਈਆਂ ਹੋਈਆਂ ਵਾ, ਕੋਈ ਗੱਲ ਨਹੀਂ, ਹੌਲੀ ਹੌਲੀ ਤਾਂ ਅਸੀਂ ਵੀ ਪਾ ਲਾਂਗੇ।
ਹਾਂ, ਇਹ ਸਾਨੂੰ ਪਤਾ ਸਾਡੀ ਕੁਲਫੀ ਕਿਹੜੇ ਹਿਸਾਬ ਨਾਲ ਜੰਮਣ ਦੀ।
ਪੂਰੀ ਕੂਲਿੰਗ ਆ ਰਹੀ ਹੈ, ਕੂਲਿੰਗ।
ਕੂਲਿੰਗ
ਏਸੀ ਦੀ ਹਵਾ ਚੱਲਣ ਦੀ ਆ, ਏਸੀ ਹਵਾ।
ਏਸੀ ਇਧਰ,
ਏਸੀਆਂ ਨਾਲ ਹੀ ਮੁੰਡਾ ਲੈ ਕੇ ਆਏ ਆ।
ਇਹ ਤਾਂ ਵਿਚਾਰਾ ਦੇਖ ਹੀ ਨਹੀਂ ਰਿਹਾ,
ਇਹ ਦਿਖ ਨਹੀਂ ਜਾਂਦਾ ਮੇਰਾ ਕਰਕੇ
ਉਹ ਐਵੇਂ ਨਹੀਂ ਦੇਖਦਾ, ਵੇਖੀ ਹੁਣੇ।
ਮੈਂ ਦੇਖਦਾ ਹੁਣੇ ਆਖੀ ਦੇਖ ਗਿਆ ਦੇਖ ਗਿਆ ਦੇਖ ਗਿਆ।
ਲੈ ਕਰ ਗੱਲ, ਮਜ਼ਾਕ ਕਰਦਾ, ਮਜ਼ਾਕ ਕਰਦਾ ਪਾਪਾ ਜੀ ਇਹ। ਹੈਲੋ ਸੰਗਤੋ, ਅੱਗੇ ਹੈਲੀਪੈਡ ਆ ਗਿਆ ਵਾ, ਹੈਲੀਕਾਪਟਰ। ਹੈਲੀਕਾਪਟਰ ਤੇ ਤਾਂ ਆਪਾਂ ਆਉਣਾ ਨਹੀਂ ਕਿਉਂਕਿ ਆਪਾਂ ਐਡਵੈਂਚਰ ਹੈ, ਐਡਵੈਂਚਰ ਕਰਕੇ ਆਏ ਆ ਪੂਰਾ ਰੂਟ। ਤੇ ਹੁਣ ਆਪਾਂ ਚੱਲੇ ਆ। ਪਹਾੜੀ ਦੇਖੋ ਤੁਸੀਂ, ਪਹਾੜੀ, ਆਹਾ ਨਜ਼ਾਰੇਦਾਰ, ਉੱਪਰ ਪੂਰੀ ਧੁੰਦ ਪਈ ਹੋਈ ਆ, ਬਰਫ਼। ਤੇ ਉਹ ਵੇਖੋ ਪਹਾੜੀ, ਪਹਾੜੀ ਦਾ ਆਨੰਦ ਮਾਣੋ। ਤੇ ਇੱਧਰ ਆਪਣੇ ਵੀਰ ਭਰਾ ਜਿਹੜੇ ਆ ਫੋਟੋਆਂ ਖਿਚਾਉਣ ਵਾਸਤੇ ਵੇਖੋ ਕਿੱਧਰ ਵੜੇ ਆ। ਤੇ ਆਹ ਵੀ ਕੈਮਰਾਮੈਨ ਫੋਟੋਆਂ ਵਾਲਾ। ਤੇ ਤੁਸੀਂ ਆਪਣੀ ਫੁੱਲ ਤਿਆਰੀ ਕਰਕੇ ਆਏ ਹੋ। ਇੱਧਰ ਵੇਖੋ ਦੋ ਦੋ ਡਾਂਗਾਂ ਨਾਲ ਚੱਲ ਰਿਹਾ ਮੁੰਡਾ, ਤੇ ਇੱਧਰ ਵੇਖੋ ਬੁੱਢੇ ਇੱਕੋ ਹੀ ਡਾਂਗ ਨਾਲ ਚੜੀ ਜਾਂਦੇ ਜੇ।
ਮੇਰੇ ਹੱਥ ਹੀ ਦੋਵਾਂ ਨਹੀਂ ਤੇ ਮੈਂ
ਇਹ ਪੁਰਾਣੀਆਂ ਖੁਰਾਕਾਂ ਵੀਰ ਜੀ।
ਉਦੋਂ ਅਸੀਂ ਪੁਰਾਣੇ ਜ਼ਮਾਨੇ
ਆਹ ਵੇਖੋ ਜੀ ਕਿੱਡੀ ਘੈਂਟ ਘਾਟੀ।
ਝੂਠ ਨਾ ਮਾਰੀ ਕਹਿ ਵੀ ਇੱਕ ਡਾਂਗ ਮੇਰੀ ਆ।
ਇੱਕ ਡਾਂਗ ਮੇਰੀ। ਕਿੱਥੇ ਆਲੀ?